ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਨ। ਹਰ ਰੋਜ਼ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ, ਲੇਕਿਨ ਬਹੁਤੀਆਂ ਸੰਗਤਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਲੰਗਰ ਛਕਣ ਤੋਂ ਬਾਅਦ ਜਲਿਆਂਵਾਲਾ ਬਾਗ ਜਾਂ ਵਾਹਗਾ ਬਾਰਡਰ ਘੁੰਮ ਕੇ ਵਾਪਸ ਮੁੜ ਜਾਂਦੀਆਂ। ਲੇਕਿਨ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਇੱਕ ਇਹੋ ਜਿਹੀ ਇਮਾਰਤ ਹੈ, ਇੱਕ ਇਹੋ ਜਿਹੀ ਇਤਿਹਾਸਕ ਚੀਜ਼ ਹੈ ਜੋ ਕਿ ਆਪਾਂ ਤੁਹਾਨੂੰ ਚੱਲ ਕੇ ਦਿਖਾਉਂਦੇ ਹਾਂ। ਸਿੱਖ ਇਤਿਹਾਸ ਦਾ ਬਹੁਤ ਹੀ ਵੱਡਾ ਮਾਣ ਮੱਤਾ ਸਫ਼ਾ ਇਸ ਇਮਾਰਤ ਦੇ ਅੰਦਰ ਲੁਕਿਆ ਹੋਇਆ। ਚਲੋ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਹਮਣੇ ਰਾਮਗੜ੍ਹੀਆ ਬੁੰਗਾ ਜਿਹੜਾ ਲਿਖਿਆ ਗੇਟ, ਇਸ ਦੇ ਅੰਦਰ ਚੱਲ ਕੇ ਆਪਾਂ ਤੁਹਾਨੂੰ ਇਤਿਹਾਸਕ ਧਰੋਹਰ ਦਿਖਾਵਾਂਗੇ। ਤੇ ਚਲੋ ਆਜੋ ਜੀ, ਚੱਲੀਏ ਅੰਦਰ। ਇੱਧਰਲੇ ਪਾਸੇ ਰਹਿ ਗਿਆ ਆਪਣਾ ਲੰਗਰ ਹਾਲ ਤੇ ਜੋ ਸਾਹਮਣੇ ਇਮਾਰਤ ਦਿਖ ਰਹੀ ਹੈ ਤੁਹਾਨੂੰ, ਇਸ ਨੂੰ ਰਾਮਗੜ੍ਹੀਆ ਬੁੰਗਾ ਕਹਿੰਦੇ ਆ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦੀ ਇਹ ਰਿਹਾਇਸ਼ ਹੁੰਦੀ ਸੀ। ਇੱਥੋਂ ਹੀ ਉਹਨਾਂ ਨੇ ਆਪਣਾ ਰਾਜ ਚਲਾਇਆ, ਜਿਹੜੀ ਉਹਨਾਂ ਦੀ ਰਾਮਗੜ੍ਹੀਆ ਮਿਸਲ ਸੀ। ਤੇ ਚਲੋ ਆਓ ਜੀ, ਆਪਾਂ ਅੰਦਰ ਚੱਲ ਕੇ ਦੇਖਦੇ ਹਾਂ।
ਇਸ ਹਵੇਲੀ ਦੇ ਅੰਦਰ ਪਈ ਹੈ ਦਿੱਲੀ ਤਖਤ ਦੀ ਲਿਆਂਦੀ ਹੋਈ ਇਤਿਹਾਸਕ ਸਿੱਲ, ਜਦੋਂ ਸਿੱਖ ਮਿਸਲਾਂ ਨੇ ਦਿੱਲੀ ਦਰਬਾਰ ਦੇ ਉੱਪਰ ਕਬਜ਼ਾ ਕੀਤਾ ਸੀ। ਤੇ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਉਹ ਇਤਿਹਾਸਕ ਸਿੱਲ, ਜੋ ਕਿ ਦਰਬਾਰ ਸਾਹਿਬ ਪਰਿਕਰਮਾ ਦੇ ਬਿਲਕੁਲ ਹੀ ਨਾਲ ਪਈ ਹੈ। ਚਲੋ ਆਓ ਜੀ, ਦੇਖਦੇ ਹਾਂ।
ਇਹ ਹੈ ਉਹ ਇਤਿਹਾਸਕ ਸਿੱਲ ਜਿਹੜੀ ਦਿੱਲੀ ਦੇ ਤਖਤ ਤੋਂ ਲੈ ਕੇ ਆਏ ਸੀਗੇ, ਜਦੋਂ ਬਾਬਾ ਬਘੇਲ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਮਿਸਲਾਂ ਨੇ ਦਿੱਲੀ ਦਰਬਾਰ ਦੇ ਉੱਪਰ ਕਬਜ਼ਾ ਕੀਤਾ ਸੀ। ਉਸ ਤੋਂ ਬਾਅਦ ਦਿੱਲੀ ਦੇ ਬਾਦਸ਼ਾਹ ਸਿੱਖਾਂ ਨੂੰ ਖਰਾਜ ਦੇਣਾ ਤਾਂ ਮੰਨ ਗਿਆ ਸੀ ਤੇ ਸਿੱਖ ਜਾਂਦੇ ਹੋਏ ਜੱਸਾ ਸਿੰਘ ਰਾਮਗੜ੍ਹੀਆ ਜੀ ਆਪਣੇ ਘੋੜੇ ਦੇ ਮਗਰ ਪਾ ਕੇ ਦਿੱਲੀ ਦੇ ਤਖਤ ਦੀ ਇਹ ਸਿੱਲ ਲੈ ਕੇ ਆਏ ਸੀ। ਇਹ ਅੱਜ ਵੀ ਗਵਾਹੀ ਭਰਦੀ ਹੈ ਕਿ ਜੇ ਸਿੱਖ ਕੌਮ ਇਕਜੁੱਟ ਹੋ ਜਾਵੇ ਤਾਂ ਦਿੱਲੀ ਦਾ ਤਖਤ ਤੁਹਾਡੇ ਕਦਮਾਂ ਦੇ ਵਿੱਚ ਹੋਵੇਗਾ। ਇਹ ਅੰਦਰ ਥੱਲੇ ਭੋਰੇ ਦੇ ਵਿੱਚ ਹੋਰ ਵੀ ਕਾਫੀ ਥਾਵਾਂ ਆ।
ਇਸ ਇਮਾਰਤ ਦਾ ਨਿਰਮਾਣ 1755 ਈਸਵੀ ਦੇ ਵਿੱਚ ਰਾਮਗੜ੍ਹੀਆ ਮਿਸਲ ਦੇ ਬਾਨੀ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਨੇ ਰੱਖਿਆ ਸੀ। ਇਸ ਇਮਾਰਤ ਨੂੰ ਦਰਬਾਰ ਸਾਹਿਬ ਦੇ ਨਾਲੋਂ ਕਾਫੀ ਨੀਵਾਂ ਰੱਖਿਆ ਗਿਆ ਸੀ। ਨੀਵੇਂ ਰੱਖਣ ਦਾ ਕਾਰਨ ਇਹ ਸੀ ਕਿ ਜੱਸਾ ਸਿੰਘ ਰਾਮਗੜ੍ਹੀਆ ਜੀ ਨਹੀਂ ਚਾਹੁੰਦੇ ਸੀ ਕਿ ਉਹ ਗੁਰੂ ਸਾਹਿਬ ਦੇ ਤਖਤ ਦੇ ਬਰਾਬਰ ਆਪਣਾ ਤਖਤ ਬਣਾ ਕੇ ਬੈਠਣ। 44 ਥੰਮ੍ਹਾਂ ਦੇ ਉੱਪਰ ਬਣੀ ਇਹ ਇਮਾਰਤ ਆਪਣੇ ਆਪ ਵਿੱਚ ਬਹੁਤ ਖੂਬਸੂਰਤ ਹੈ। ਅਗਲੇ ਕਮਰੇ ਦੇ ਵਿੱਚ ਉਹ ਥਾਂ ਹੈ ਜਿੱਥੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਆਪਣਾ ਤਖਤ ਲਗਾ ਕੇ ਬਹਿੰਦੇ ਸੀ।
ਇਹ ਸਾਹਮਣੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ, ਇਸ ਥਾਂ ਦੇ ਉੱਪਰ ਹੀ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਆਪਣਾ ਤਖਤ ਲਗਾ ਕੇ ਬੈਠਦੇ ਸਨ। ਇਹ ਸੀ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦਾ ਜੋ ਰਾਮਗੜ੍ਹੀਆ ਬੁੰਗਾ ਦੇ ਅੰਦਰ ਉਹਨਾਂ ਦੀ ਸਲਤਨਤ ਕਹਿ ਲਓ ਜਾਂ ਜਿੱਥੋਂ ਵੀ ਬੈਠ ਕੇ ਉਹ ਆਪਣੀ ਮਿਸਲ ਦਾ ਕਾਰਜ ਚਲਾਉਂਦੇ ਸੀ। ਉਹ ਸਾਰੀ ਇਮਾਰਤ ਦੇਖ ਲਓ ਚੰਗੀ ਤਰ੍ਹਾਂ, ਇੱਧਰ ਵੀ ਦਿਖਾਇਓ।